ਆਪਾਂ ਹੁਣ ਇਹ ਗੱਲ ਭਲੀ ਭਾਂਤ ਜਾਣ ਲਵਾਂਗੇ ਕਿ ਅਸੀਂ ਰੱਬ ਦੇ ਗੁਣ ਕਿਵੇਂ ਗਾਉਣ ਲੱਗੇ, ਕਿਵੇਂ ਮਾਇਆ ਚੋਂ ਬਾਹਰ ਆਏ। ਆਪਣਾ ਆਪਣਾ ਸਭ ਨੂੰ ਪਤਾ ਹੋਵੇਗਾ ਕਿ ਮੈਨੂੰ ਗਿਆਨ ਕਦੋਂ ਹੋਇਆ, ਕਿਵੇਂ ਹੋਇਆ। ਜਦੋਂ ਮੈਨੂੰ ਕੋਈ ਗੁਰੂ ਮਿਲਿਆ, ਕੋਈ ਵੀ ਉਹ ਗੁਰੂ ਇੱਕ ਤਾਂ ਸ਼ਬਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਦੋਂ ਸਰੀਰ ਰੂਪ ਵਿੱਚ ਸਨ ਇੱਕ ਤਾਂ ਉਹ ਹੈ। ਉਂਝ ਗੁਰੂ ਦੀ ਵਿਆਖਿਆ ਵੱਡੀ ਹੈ, ਗੁਰੂ ਗਿਆਨ ਦਾ ਹੀ ਨਾਮ ਹੈ। ਗੁਰੂ ਗਿਆਨ ਹੋ ਗਿਆ। ਗੁਰੂ ਕਈ ਰੂਪ ਵਿੱਚ ਹੈ, ਬਾਹਰੀ ਇੱਕ ਸੰਸਾਰਕ ਗੁਰੂ ਵੀ ਨੇ। ਭਈ ਗੁਰੂ ਮਿਲਿਆ ਤਾਂ ਮੈਨੂੰ ਪੜ੍ਹਨਾ ਆਇਆ, ਊੜਾ ਆੜਾ ਈੜੀ ਸੱਸਾ ਹਾਹਾ, ਟੀਚਰ ਨੇ, ਅਧਿਆਪਕ ਨੇ ਦੱਸਿਆ ਵੀ ਇਹਨੂੰ ਏਕਾ ਪੜ੍ਹਨਾ। ਨਹੀਂ ਤੇ ਆਪਣੇ ਆਪ ਤੇ ਇੰਜ ਹੈ ਨਹੀਂ ਨਾ ਵੀ ਮੈਂ ਕਹਿਣ ਲੱਗ ਗਿਆ ਵੀ 5 ਨੂੰ 5 ਆਖਣਾ ਹੈ। ਆਪਣੇ ਆਪ ਨਹੀਂ ਕਿ 10 ਗੁਰੂ ਸਾਹਿਬਾਨ ਹੁੰਦੇ ਸਨ, ਵੀ ਕਿਤੋਂ ਤੇ ਪੜ੍ਹਿਆ ਹੈ, ਕਿਤੋਂ ਤੇ ਸੁਣਿਆ।